ਉਹ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ।
ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ।
ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ।
ਹੱਸਦੇ ਖੇਡਦੇ ਲੱਗਣ ਪਿਆਰੇ, ਹੱਸਦੇ ਖੇਡਦੇ ਲੱਗਣ ਪਿਆਰੇ, ਉਹ ਦੁੱਖ ਨਾ ਆਵੇ ਨੇੜੇ, ਰੱਬ ਸਭ ਨੂੰ ਦੇਵੇ।
ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ। ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ। ਉਹ ਇਹ ਤਾਂ ਵਧਾਈਆਂ ਗੁਰਾਂ ਨੇ ਦਵਾਈਆਂ, ਇਹ ਤਾਂ
ਏ ਕਾਕਾ ਤੇਰਾ ਲੱਖ ਜੁਗ ਜੀਵੇ ਤੇ ਤੈਨੂੰ ਦਾਤਾ ਲਾਵੇ ਭਾਗ। ਤੇਰੀਆਂ ਤੇਰੀਆਂ ਜੀਣ ਬੱਚਿਆਂ ਦੀਆਂ ਜੋੜੀਆਂ ਤੇ ਦਾਤਾ ਸੁਖੀ ਰੱਖੇ ਪਰਿਵਾਰ।
ਉਹ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ। ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ।
ਹੱਸਦੇ ਖੇਡਦੇ ਲੱਗਣ ਪਿਆਰੇ, ਹੱਸਦੇ ਖੇਡਦੇ ਲੱਗਣ ਪਿਆਰੇ, ਦੁੱਖ ਨਾ ਆਵੇ ਨੇੜੇ, ਰੱਬ ਸਭ ਨੂੰ ਦੇਵੇ।
ਉਹ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ।
ਵਧਾਈਆਂ ਹੋ ਗਈਆਂ ਮੇਰੇ ਸਾਹਿਬ ਨੂੰ, ਬਾਬੇ ਨਾਨਕ ਨੇ ਲਾ ਦਿੱਤੇ ਭਾਗ। ਤੇਰੀਆਂ ਜੀਣ ਬੱਚਿਆਂ ਦੀਆਂ ਜੋੜੀਆਂ, ਤੇਰਾ ਸੁਖੀ ਵਸੇ ਪਰਿਵਾਰ।
ਉਹ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ। ਉਹ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ।
ਧੀਆਂ ਪੁੱਤਾਂ ਦੀ ਖਾਤਰ ਮਾਪੇ ਲੱਖਾਂ ਕਰਮ ਕਮਾਉਂਦੇ ਨੇ, ਲੱਖਾਂ ਕਰਮ ਕਮਾਉਂਦੇ ਨੇ, ਲੱਖਾਂ ਕਰਮ ਕਮਾਉਂਦੇ ਨੇ। ਧੀਆਂ ਪੁੱਤਾਂ ਦੀ ਖਾਤਰ ਮਾਪੇ ਲੱਖਾਂ ਕਰਮ ਕਮਾਉਂਦੇ ਨੇ, ਲੱਖਾਂ ਕਰਮ ਕਮਾਉਂਦੇ ਨੇ, ਲੱਖਾਂ ਕਰਮ ਕਮਾਉਂਦੇ ਨੇ। ਹੱਸਦੇ ਖੇਡਦੇ ਲੱਗਣ ਪਿਆਰੇ, ਹੱਸਦੇ ਖੇਡਦੇ ਲੱਗਣ ਪਿਆਰੇ, ਦੁੱਖ ਨਾ ਆਵੇ ਨੇੜੇ, ਰੱਬ ਸਭ ਨੂੰ ਦੇ। ਉਹ ਪੁੱਤਰ ਮਿੱਠੜੇ
ਮੇਵੇ ਰੱਬ ਸਭ ਨੂੰ ਦੇਵੇ। ਉਹ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ।
ਮੈਂ ਨੀਵਾਂ ਤੇ ਮੇਰੇ ਸਤਿਗੁਰੂ ਉੱਚੇ, ਅਸੀਂ ਉੱਚਿਆਂ ਦੇ ਸੰਗ ਲਾਈਆਂ। ਸਦਕੇ ਜਾਵਾਂ ਉਹਨਾਂ ਉੱਚਿਆਂ ਦੇ, ਜਿਨ੍ਹਾਂ ਨੀਵਿਆਂ ਨਾਲ ਨਿਭਾਈਆਂ। ਉਹ ਪੁੱਤਰ ਮਿੱਠੜੇ ਮੇਵੇ
ਰੱਬ ਸਭ ਨੂੰ ਦੇਵੇ।
ਉਹ ਪੁੱਤਰ ਮਿੱਠੜੇ
ਮੇਵੇ ਰੱਬ ਸਭ ਨੂੰ ਦੇਵੇ।
ਉਹ ਪੁੱਤਰ ਮਿੱਠੜੇ ਇਹ ਤਾਂ ਵਧਾਈਆਂ ਗੁਰਾਂ ਨੇ ਦਵਾਈਆਂ।
ਨੇ ਦਵਾਈਆਂ,
ਉਹ ਕਾਕਾ ਜੀਵੇ ਲੱਖ ਜਮਾਈਆਂ, ਇਹ ਤਾਂ
ਕਾਕਾ ਜੀਵੇ ਲੱਖ ਛਮਾਈਆਂ।
ਇਹ ਤਾਂ ਵਧਾਈਆਂ ਗੁਰਾਂ ਨੇ ਦਵਾਈਆਂ,
ਇਹ ਤਾਂ ਵਧਾਈਆਂ ਗੁਰਾਂ ਨੇ ਦਵਾਈਆਂ।
ਉਹ ਕਾਕਾ ਜੀਵੇ ਲੱਖ ਛਮਾਈਆਂ। ਦਿਨ ਕਰਮਾਂ ਵਾਲਾ, ਉਹ ਦਿਨ ਕਰਮਾਂ ਵਾਲਾ ਆਇਆ, ਰੱਬ ਸਭ ਨੂੰ ਦੇਵੇ।
ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ। ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ।
ਕਿਆ ਬਾਤ ਹੈ ਬਾਈ, ਕਿਆ ਬਾਤ ਹੈ, ਕਿਆ ਬਾ ਕਮਾਲ ਆਵਾਜ਼ ਹੈ ਤੁਹਾਡੀ। ਭਾਜੀ, ਕਿੱਥੋਂ ਆਏ ਹੋ?
ਅਸੀਂ ਮੋਗੇ ਸ਼ਹਿਰ ਦੇ ਰਹਿਣ ਵਾਲੇ ਜੀ।
ਠੀਕ ਹੈ, ਠੀਕ ਹੈ। ਅੱਜ ਹੀ ਆਏ ਹੋ ਜਾਂ ਪਹਿਲਾਂ ਵੀ ਆਏ ਸੀ?
ਨਹੀਂ, ਜ਼ਿੰਦਗੀ 'ਚ ਪਹਿਲਾ ਗੇੜਾ ਜੀ। ਜੀ।
ਉਦਾਂ ਤਾਂ ਬਹੁਤ ਚਾਹਣ ਵਾਲੇ ਅਸੀਂ ਉਹਨਾਂ ਨੂੰ। ਸਮਾਂ ਹੀ ਹੋਣ ਲੱਗਿਆ ਭਾਜੀ ਸਾਡਾ।
ਭੰਡ ਮਰਾਸੀ ਅਸੀਂ, ਮੀਰਾ ਮਰਦਾਨੇ ਕੇ ਆ, ਭੰਡ ਮਰਾਸੀ ਵਧਾਈਆਂ ਲੈਣ ਵਾਲੇ ਮੋਗੇ ਸ਼ਹਿਰ ਤੋਂ ਆਏ।
ਵਧਾਈ ਲੈਣ ਆਏ ਆ।
ਵਧਾਈਆਂ ਲੈਣ ਹੀ ਆਏ ਸੀਗੇ, ਨਾਲੇ ਦਰਸ਼ਨ ਕਰਨ ਆਏ।
ਦੀ ਲਹਿਰ ਹੈ, ਛੋਟਾ ਸਿੱਧੂ ਆਇਆ, ਪੂਰੇ ਮੂਸਾ ਪਿੰਡ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ।
ਇਸ ਤੋਂ ਵੱਡੀ ਕੋਈ ਖੁਸ਼ੀ ਹੈ ਨਹੀਂ ਹੈ ਜੀ, ਕਿਉਂਕਿ ਦੁਬਾਰਾ ਜਿਹੜਾ ਜਨਮ ਲੈਣਾ ਨਾ, ਇਹ ਇੱਕ ਫਕੀਰ ਰੂਹ ਹੀ ਲੈ ਸਕਦੀ ਹੈ ਜਾਂ ਕੋਈ ਮਹਾਨ ਹਸਤੀ, ਜਿਵੇਂ ਕਿ ਜਿਨ੍ਹਾਂ ਨੇ ਬਹੁਤ ਜ਼ਿਆਦਾ ਤਪਸ਼ ਕੀਤਾ ਹੋਵੇ। ਇਹ ਨਿੱਕੇ ਪੈਰੀ ਵਾਪਸ ਉਹੀ ਆ ਸਕਦੇ ਆ ਜੀ।
ਉਹਦੇ ਮਾਪਿਆਂ ਨੇ ਬੜੀ ਬਾਤ।
ਤੇ ਐਦੂੰ ਵੱਡੀ ਕੋਈ ਖੁਸ਼ੀ ਹੈ ਹੀ ਨਹੀਂ ਹੈ। ਅੱਲਾਹ ਪਾਕ ਰਹਿਮਤ ਕਰੇ, ਇਹਦੀ ਉਸ ਤੋਂ ਵੀ ਜ਼ਿਆਦਾ ਚੜ੍ਹਾਈ ਹੋਵੇ, ਪਰ ਜੋ ਪਹਿਲਾਂ ਬੋਰਡ ਲੱਗ ਜਾਂਦਾ, ਦੁਬਾਰਾ ਬੋਰਡ ਨਹੀਂ ਲੱਗਦਾ ਨਾ ਕਹਿੰਦੇ, ਪਰ ਇਹ ਪੱਕਾ ਹੀ ਲੱਗਿਆ, ਇਹ ਪੱਕਾ ਹੀ ਲੱਗਿਆ ਜੀ, ਅਰਸ਼ਾਂ ਤੋਂ ਲੱਗ ਕੇ ਆ ਗਿਆ।
ਹੋਰ ਲਾਈਏ ਕਿ ਬਸ?
ਹੋਰ ਲਾਈਏ ਤੇ ਬਸ।
ਸੋ ਦੇਖ ਸਕਦੇ ਜੀ ਮਾਹੌਲ ਸਿੱਧੂ ਬਾਈ ਦੀ ਯਾਦਗਾਰ ਵਿਖੇ, ਉਹਨਾਂ ਦੇ ਚਾਹਣ ਵਾਲੇ ਇੱਥੇ ਆਏ ਹੋਏ ਨੇ, ਡਫਲੀ ਵਜਾ ਕੇ ਇੱਥੇ ਬਹੁਤ ਵਧੀਆ ਇਹਨਾਂ ਨੇ ਗੀਤਕਾਰੀ ਆਪਦੀ ਪੇਸ਼ ਕੀਤੀ ਹੈ। ਸੋ ਤਸਵੀਰਾਂ ਮੂਸਾ ਪਿੰਡ ਦੀਆਂ ਨੇ, ਹੋਰ ਵੀ ਦਿਖਾਉਂਦੇ ਰਹਾਂਗੇ। ਮੇਰੇ ਸਹਿਯੋਗੀ ਗੁਰਪ੍ਰੀਤ ਸਿੰਘ ਦੇ ਨਾਲ ਮੈਂ ਰਾਜੂ ਸ਼ਰਮਾ, ਡੇਲੀ ਪੋਸਟ।